ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮਿੱਤਰੋ ਪ੍ਰੋਗਰਾਮ ਬਣ ਗਿਆ ਸਾਡਾ ਦਰਸ਼ਨ ਕਰਨ ਦਾ ਦਰਬਾਰ ਸਾਹਿਬ ਅੰਮ੍ਰਿਤਸਰ। ਚੱਲੇ ਆ, ਗਿਆਰਾਂ ਕੁ ਵੱਜ ਗਏ, ਹਲੇ ਹੈਗੇ ਆ ਗਿੱਲਾਂ ਲੁਧਿਆਣੇ, ਤੇ ਫਿਰ ਬਾਕੀ ਦਾ ਸ਼ਾਮ ਨੂੰ ਵੀਡੀਓ ਬਣਾਵਾਂਗੇ। ਕੋਸ਼ਿਸ਼ ਹੋਈ ਤਾਂ ਲਾਈਵ ਵੀ ਕਰਾਂਗੇ, ਨਹੀਂ ਤਾਂ ਫਿਰ ਵੀਡੀਓ ਬਣਾ ਕੇ। ਤੇ ਆ ਗਏ ਆ ਜੀ ਇੱਥੋਂ, ਹੁਣ ਘੰਟਾ ਘਰ ਕੋਲ ਦੀ ਲੰਘਾਂਗੇ ਸਿੱਧਾ ਜਲੰਧਰ ਬਾਈਪਾਸ ਨੂੰ, ਤੇ ਉੱਥੇ ਜਾ ਕੇ ਸ਼ਾਂਤੀ ਜੀ ਮਿਲਣੀ ਆ ਦਿਮਾਗ ਨੂੰ। ਇੱਥੇ ਤਾਂ ਤੁਹਾਨੂੰ ਪਤਾ ਹੀ ਆ ਵੀ ਕੀ ਹਾਲਾਤ ਹੁੰਦੇ ਆ ਟ੍ਰੈਫਿਕ ਦੇ ਵਿੱਚ, ਬੰਦਾ ਪਜ਼ਲ ਹੋਇਆ ਰਹਿੰਦਾ। ਇੱਕੋ ਦੇ ਕਹਿਣ ਨੂੰ ਆਲੇ ਦੁਆਲੇ ਵੀ ਸਭ ਤੋਂ ਸਿਆਣੇ ਤੋਂ ਸਿਆਣੇ ਡਰਾਈਵਰ ਹੁੰਦੇ ਆ। ਘੰਟਾ ਘਰ ਦੇ ਬਰਾਬਰ ਜੇ ਆ ਗਏ, ਜਾਣੀ ਪਿੱਛੇ ਪਿੱਛੇ ਟ੍ਰੈਫਿਕ ਸੀਗੀ ਕਾਫੀ ਆ। ਪੁਲ ਦੇ ਉੱਤੇ ਆ ਕੇ ਥੋੜ੍ਹਾ ਜਿਹਾ ਰਿਲੈਕਸ ਹੋ ਜਾਂਦਾ ਬੰਦਾ। ਆਹ ਦੇਖ ਲਓ ਸਾਡੇ ਲੁਧਿਆਣੇ ਦਾ ਭਾਈ ਕਲੌਕ ਟਾਵਰ, ਘੰਟਾ ਘਰ, ਪੁਰਾਣਾ ਘੰਟਾ ਘਰ। ਇਹਦੇ ਥੱਲੇ ਹੀ ਬਾਜ਼ਾਰ ਨੇ ਜਿਹੜੇ ਮਸ਼ਹੂਰ ਬਾਜ਼ਾਰ ਆ, ਚੌੜਾ ਬਾਜ਼ਾਰ। ਆਹ ਮੰਦਰ ਵਾਲਿਆਂ ਨੇ ਬਣਾਇਆ ਵੀ ਬਹੁਤ ਉੱਚਾ ਰੱਖ ਕੇ ਸ਼ਿਵਲਿੰਗ ਨਾ। ਇਹ ਜਿਹੜੇ ਲੁਧਿਆਣੇ ਦੇ ਲੋਕਲ ਆ ਇਹਨਾਂ ਨੂੰ ਪਤਾ ਹੋਊਗਾ ਕੀ ਨਾਂ ਆ, ਵੈਸੇ ਮੈਨੂੰ ਨਾਂ ਦਾ ਨਹੀਂ ਪਤਾ। ਸਾਹਮਣੇ ਆ ਗਿਆ ਤੇ ਆਪਾਂ ਕਲਿੱਪ ਬਣਾ ਲਿਆ। ਆ ਜਾਂਦਾ ਜੀ ਬੁੱਢਾ ਨਾਲਾ ਹੈ। ਫਰੂਟ ਲੈਣਾ ਕੋਈ ਤੇ ਇੱਥੇ ਇੱਕ ਸਬਜ਼ੀ ਮੰਡੀ ਆਉਂਦੀ ਆ, ਸਬਜ਼ੀ ਮੰਡੀ ਦੇ ਬਰਾਬਰ ਜੇ ਨੂੰ ਆ ਕੇ ਖੜ ਗਏ ਤੇ ਚੱਲ ਫਰੂਟ ਲੈ ਲਈਏ, ਜਵਾਕ ਖਾਂਦੇ ਜਾਣਗੇ। ਵੈਸੇ ਹੈਗਾ ਸਾਰਾ ਕੁਝ ਰੱਖਿਆ ਹੋਇਆ ਸਾਡਾ ਖਾਣ ਲਈ, ਜਿਹੜਾ ਆਮ ਬੱਚੇ ਖਾਂਦੇ ਆ, ਬਿਸਕੁਟ ਵਗੈਰਾ ਜਾਂ ਹੋਰ ਚੀਜ਼ਾਂ ਕੁਛ ਰੱਖਿਆ ਹੋਇਆ, ਪਰ ਫਿਰ ਵੀ ਹੁਣ ਫਰੂਟ ਇੱਥੋਂ ਲੈ ਲਾਂਗੇ ਚੱਲ ਕੇਲੇ ਕੂਲੇ, ਕਿਉਂਕਿ ਸਾਡੀ ਪਲੈਨਿੰਗ ਇਹ ਹੈਗੀ ਆ ਵੀ ਬਾਬਾ ਬੁੱਢਾ ਜੀ ਵੀ ਦਰਸ਼ਨ ਕਰਾਂਗੇ ਤੇ ਦਰਬਾਰ ਸਾਹਿਬ ਪ੍ਰਮਾਤਮਾ ਨੇ ਸੁੱਖ ਰੱਖੀ ਤਾਂ ਅੱਜ ਨਾਈਟ ਸਟੇ ਕਰਨ ਦਾ ਪ੍ਰੋਗਰਾਮ ਹੈਗਾ ਸਾਡਾ। ਲਾਡੋਵਾਲ ਵਾਲਾ ਟੋਲ ਪਲਾਜ਼ਾ ਕ੍ਰੋਸ ਕਰ ਗਏ ਆ, ਤਕਰੀਬਨ ਟਾਈਮ ਇੱਕ ਦੇ ਲਗਭਗ ਹੋ ਗਿਆ ਮੇਰੇ ਹਿਸਾਬ ਨਾਲ, ਅੰਦਾਜ਼ਾ ਹੀ ਆ ਕਿਉਂਕਿ ਦੇਖਿਆ ਤਾਂ ਹੈ ਨਹੀਂਗਾ। ਲੁਧਿਆਣੇ ਸ਼ਹਿਰ ਨੇ ਟਾਈਮ ਬਹੁਤ ਖਾਧਾ। ਇਹ ਲੁਧਿਆਣੇ ਦੇ ਵਿੱਚ ਟ੍ਰੈਫਿਕ ਤੁਹਾਨੂੰ ਪਤਾ ਕਿਸੇ ਟਾਈਮ ਵੀ ਆ ਵੜੋ ਤੇ ਲੁਧਿਆਣੇ ਦੀ ਟ੍ਰੈਫਿਕ ਤਾਂ ਤੁਹਾਡੇ ਕੰਨੀ ਹੱਥ ਲਵਾਉਂਦੀ ਲਵਾਉਂਦੀ ਆ। ਬਾਕੀ ਚਲੋ ਆਹ ਰੋਡ 'ਤੇ ਤਾਂ ਆ ਕੇ ਫਿਰ ਬੰਦੇ ਨੂੰ ਐਂ ਹੁੰਦਾ ਵੀ ਚੱਲ ਰਲ ਹੀ ਜਾਣਾ ਦਸਾਂ ਪੰਦਰਾਂ ਮਿੰਟਾਂ ਬਾਅਦ ਜਿੰਨੇ ਕੁ ਕਿਲੋਮੀਟਰ ਪਿੱਛੇ ਰਹੇ ਆ। ਜੀ ਲਵਲੀ ਕੋਲੇ ਪਹੁੰਚੇ ਸੀ, ਬੱਚੇ ਕਹਿੰਦੇ ਮੈਕਡੋ 'ਚ ਜਾਣਾ ਤੇ ਹੁਣ ਰੁਕੇ ਆ, ਦੇਖਦੇ ਆ ਕੀ ਕੀ ਡਿਮਾਂਡ ਕਰਦੇ ਆ। ਉਹ ਤਾਂ ਗਏ ਅੰਦਰ। ਇਹ ਲਵਲੀ ਦੇ ਕੋਲ ਆ ਕਾਫੀ ਆਊਟਲੈਟ ਬਣੀਆਂ ਹੋਈਆਂ ਨੇ, ਤੇ ਉੱਪਰੋਂ ਲੈਣਾ ਸੀ ਅਸੀਂ ਕੁਛ ਤਾਂ ਬੱਚਿਆਂ ਨੇ ਖਾਣਾ ਖੂਣਾ ਤੇ ਬਾਕੀ ਮੇਰੀ ਆ ਟੋਪੀ ਚੇਂਜ ਕਰਨੀ ਆ।
ਕਾਫੀ ਕੁਝ ਬਣਿਆ ਹੈ, ਸ਼ਾਪਿੰਗ ਪੁਆਇੰਟ ਕਾਫੀ ਨੇ ਮੈਕਡੋ ਦੇ ਨੇੜੇ ਤੇੜੇ। ਬਾਕੀ ਦੀਆਂ ਵੀ ਬ੍ਰਾਂਡਾਂ ਹੈਗੀਆਂ ਨੇ ਕਈ। ਪਿਊਮਾ ਵਾਲਿਆਂ ਦੇ ਗਿਆ ਹੋਇਆ ਬੇਟਾ, ਸ਼ਾਇਦ ਉਧਰੋਂ ਦੇਖਦਾ ਜਾਂ ਇੱਧਰ ਦੇਖਦੇ ਆ, ਫਿਰ ਦੱਸਦੇ। ਈਸਟਵੁੱਡ ਵਿਲਾ ਦੇ ਪਿਛਲੇ ਪਾਸੇ ਹੈਗੇ ਇੱਥੇ ਸਟੋਰ ਬ੍ਰਾਂਡ ਦੇ। ਇੱਕ ਕੈਪ ਲੈਂਦੇ ਲੈਂਦੇ ਦੋ ਲੈ ਲਈਆਂ ਜਾਣੇ ਜਾਂਦੇ ਜਾਂਦੇ। ਉਹ ਹੁਣ ਮੈਕਡੋ 'ਚ ਨੇ ਬੱਚੇ, ਦੇਖਦਾ ਕੀ ਕਰਦੇ ਆ, ਉਹਨਾਂ ਦਾ ਵੀ ਬਿੱਲ ਦੇ ਦੇ। ਕਰਤਾਰਪੁਰ ਤੋਂ ਥੋੜਾ ਜਿਹਾ ਸਾਈਡ ਤੇ ਕਿਸੇ ਜਾ ਕੇ ਆਉਣਾ ਰਿਲੇਟਿਵ ਦੇ, ਤੇ ਰੋਡ ਤੋਂ ਲਾ ਲਈ ਸੀ ਗੱਡੀ। ਬਾਕੀ ਅਗਲੀਆਂ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿੱਥੇ ਗਏ ਸੀ, ਕਿਵੇਂ ਗਏ ਸੀ। ਫੇਰ ਆ ਕੇ ਇਸੇ ਰੋਡ ਚੜਾਂਗੇ ਦੁਬਾਰਾ, ਫਿਰ ਦਰਬਾਰ ਸਾਹਿਬ ਨੂੰ ਤਾਂ ਸਿੱਧਾ ਹੋ ਗਈ ਲੰਘਿਆ ਜਾਣਾ ਰੋਡ ਹੈ ਨਾ ਅੰਮ੍ਰਿਤਸਰ ਵਾਲਾ। ਤੇ ਆ ਹੁਣ ਅਸੀਂ ਇੱਥੋਂ ਪਿੰਡਾਂ ਵਿੱਚ। ਲਓ ਜੀ, ਸਵਾ ਪੰਜ ਕਰੀਬ ਸਾਢੇ ਪੰਜ ਹੀ ਹੋ ਗਿਆ ਤੇ ਕਪੂਰਥਲੇ ਪਹੁੰਚ ਗਏ ਆ। ਥੋੜਾ ਜਿਹਾ ਜਿੱਥੇ ਰੁਕੇ ਸੀ ਉੱਥੇ ਟਾਈਮ ਲੱਗ ਗਿਆ, ਤਿੰਨ ਤੋਂ ਚਾਰ ਘੰਟੇ ਲੱਗ ਗਏ, ਇਸ ਕਰਕੇ ਲੇਟ ਹੋ ਗਏ। ਹੁਣ ਬਸ ਸਿੱਧਾ ਦਰਬਾਰ ਸਾਹਿਬ ਪਹੁੰਚਾਂਗੇ ਤੇ ਉੱਥੋਂ ਦੀ ਵੀਡੀਓ ਫਿਰ ਦਿਖਾਉਣੇ ਤੁਹਾਨੂੰ ਮਿੱਤਰੋ।
ਕਪੂਰਥਲੇ ਡੀਸੀ ਚੌਂਕ ਤੋਂ ਆ ਗਏ ਸੀ ਅਸੀਂ ਕਾਂਜਲੀ, ਸੁਭਾਨਪੁਰ ਜਾਣਾ ਤੇ ਬਾਈ ਬੜਾ ਰਸ਼ ਆ ਇੱਥੇ ਤਾਂ, ਮੇਲਾ ਲੱਗਿਆ ਹੁੰਦਾ ਨਾ ਜਿਵੇਂ ਛਪਾਰ ਵਾਲਾ। ਅੱਧਾ ਘੰਟਾ ਹੋ ਗਿਆ ਸਾਨੂੰ ਇਸ ਤਕੋਨ ਜੀ ਦੇ ਵਿੱਚ ਹੀ ਘੁਲਦੇ ਫਿਰਦਿਆਂ ਨੂੰ। ਇਹ ਫਿਰਦੇ ਆ ਵੀ ਬਹੁਤ ਜਾਣੇ ਆ ਮੇਲੇ ਦੇ ਉੱਤੇ, ਜਿਵੇਂ ਪੂਜਾ ਕਰਨੀ ਹੁੰਦੀ ਆ, ਫਲ ਫਰੂਟ ਤੇ ਗੰਨੇ ਚੱਕੀ ਤਿਆਰ ਹੋਏ, ਦੀਵੇ ਲਾਈ, ਇੱਦਾਂ ਲੋਕ। ਲਓ ਜੀ, ਪਹੁੰਚ ਗਏ ਆ ਕਾਂਜਲੀ ਤੇ ਇੱਥੇ ਜਿਹੜੀ ਆਪਣੀ ਵੇਈ ਨਦੀ ਆਉਂਦੀ ਆ, ਵੇਈ ਨਦੀ ਦੇ ਉੱਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ, ਲਾਈਟਿੰਗ ਲਾ ਕੇ ਦੀਵਾਲੀ ਦੀ ਤਰ੍ਹਾਂ ਜਾਂ ਕਿਸੇ ਵਿਆਹ ਸ਼ਾਦੀ ਦੀ ਤਰ੍ਹਾਂ, ਕਿਉਂਕਿ ਅੱਜ ਪ੍ਰਵਾਸੀਆਂ ਦੀ ਜਿਹੜੀ ਹੈਗੀ ਛਠ ਪੂਜਾ ਤੇ ਇਹਦਾ ਇਹ ਵਰਤ ਰੱਖਦੇ ਹੁੰਦੇ ਆ, ਇਸ ਕਰਕੇ ਸਾਨੂੰ ਟ੍ਰੈਫਿਕ 'ਚ ਵੀ ਕਾਫੀ ਟਾਈਮ ਲਾਉਣਾ ਪਿਆ। ਪਰ
ਫਾਈਨਲੀ ਸਾਢੇ ਸੱਤ ਵਜੇ ਆ ਗਏ ਆ ਪਾਰਕਿੰਗ ਵਾਲੇ ਪੁਲ ਤੇ, ਗੱਡੀ ਚਾੜ ਲਈ ਆ। ਹਾਲਾਤ ਇਸ ਪੁਲ ਦੇ ਵੀ ਮਾੜੇ ਹੀ ਆ, ਟੁੱਟਿਆ ਹੋਇਆ, ਖੱਡੇ ਤੇ ਖੱਡਾ, ਗੱਡੀ ਡਾਵਾਂ ਡੋਲ ਹੋਈ ਜਾਂਦੀ ਆ। ਆ ਰਹੀ ਆ ਮੂਹਰਿਓਂ ਗੱਡੀ, ਵੈਸੇ ਪੁਲ ਤੇ ਸੁੰਨ ਸਰਾਂ ਹੀ ਆ। ਜਾਣੀ ਜਿਹੜੇ ਟਾਈਮ ਨਾਲ ਅਸੀਂ ਸੋਚਿਆ ਸੀ ਸਹੀ ਜਿਹੀ ਆ ਗਏ। ਉਹ ਤਾਂ ਰਸਤੇ 'ਚ ਸਾਡੀ ਦੋ ਤੋਂ ਢਾਈ ਕੁ ਘੰਟੇ ਸਟੇ ਸੀਗੀ, ਕਿਤੇ ਰੁਕੇ ਸੀਗੇ, ਉਸ ਕਰਕੇ ਲੇਟ ਹੋ ਗਏ। ਨਹੀਂ ਤਾਂ ਸਾਡੀ ਪਲੈਨਿੰਗ ਸੀਗੀ ਵੀ ਪਹਿਲਾਂ ਗੁਰਦੁਆਰਾ ਬਾਬਾ ਬੁੱਢਾ ਜੀ ਦਰਸ਼ਨ ਕਰਕੇ ਰਾਤ ਦੀ ਸਟੇ ਹਰਿਮੰਦਰ ਸਾਹਿਬ ਕਰਨੀ ਸੀ। ਹੁਣ ਚਲੋ ਪਲੈਨਿੰਗ ਚੇਂਜ ਹੋ ਗਈ ਆ ਵੀ ਰਾਤ ਨੂੰ ਇੱਥੇ ਰੁਕਾਂਗੇ, ਸੁਬਾਹ ਦਰਸ਼ਨ ਕਰਾਂਗੇ, ਫਿਰ ਵਾਪਸੀ ਕਰਾਂਗੇ।
ਚਲੋ ਠੀਕ ਆ ਮਿੱਤਰੋ, thank you.
Parking ਦੇ ਐਂਟਰੀ ਗੇਟ ਤੇ ਵੀ ਟ੍ਰੈਫਿਕ ਪੁਲਿਸ ਵਾਲੇ ਖੜ੍ਹੇ ਮਿਲੇ, ਪਰ ਕਿਹਾ ਕੁਝ ਨਹੀਂ। ਅਖੀਰ ਨੂੰ ਪਹੁੰਚ ਗਏ ਸਾਰਾਗੜ੍ਹੀ ਸਰਾਂ ਦੇ ਐਂਟਰੈਂਸ।
ਫਾਈਨਲੀ ਸਾਰਾਗੜ੍ਹੀ ਸਰਾਂ ਦੇ ਵਿੱਚ ਪਹੁੰਚ ਗਏ ਹਾਂ। ਹੁਣ ਇੱਥੇ ਰੂਮ ਲਿਆ, ਦਰਬਾਰ ਸਾਹਿਬ ਜਾਵਾਂਗੇ ਸਵੇਰੇ। ਤੇ ਬੱਚੇ ਬੈਠੇ ਆ ਨਾਲ ਸਾਰੇ ਹੀ ਆ। ਰੂਮ ਦੀ ਗੱਲ ਹੋਈ ਹੋਈ ਆ, ਬਾਕੀ ਹੁਣ ਪਤਾ ਲੱਗਦਾ ਚਾਬੀ ਮਿਲਦੀ ਆ ਕਿ ਨਹੀਂ। ਤਾਂ ਮਿਲ ਗਿਆ ਸੀ ਦੋ ਸੌ ਸਤਾਈ ਨੰਬਰ। ਹੁਣ ਚੱਕਰ ਕੀ ਆ ਵੀ ਬੱਚੇ ਆ, ਫੈਮਿਲੀ ਆ, ਤੇ ਕੁੱਲ ਮਿਲਾ ਕੇ ਬੰਦੇ ਹੋ ਗਏ ਅਸੀਂ ਛੇ। ਹੁਣ ਘਟ ਰਿਹਾ ਕੰਮ ਤੇ ਹੁਣ ਗੱਦਿਆਂ ਨੂੰ ਰਿਕੁਐਸਟ ਕਰਕੇ ਆਇਆ, ਕਹਿੰਦੇ ਪਹੁੰਚੋ ਰੂਮ 'ਚ ਆ ਰਹੇ ਆ। ਦੇਖੋ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਦਰਬਾਰ ਸਾਹਿਬ ਦੇ ਕੋਲੇ ਆ, ਤੇ ਇੱਥੇ ਹੀ ਆਪਾਂ ਪਾਰਕਿੰਗ ਕਰੀ ਸੀ ਪਿੱਛੇ, ਤੇ ਆ ਸਾਰਾਗੜ੍ਹੀ ਸਰਾਂ ਦੇ ਵਿੱਚ ਪਹਿਲਾਂ ਹੀ ਫੋਨ ਕਰਿਆ ਹੋਇਆ ਸੀਗਾ। ਰੂਮ ਸਾਡਾ ਪਹਿਲਾਂ ਹੀ ਜਦੋਂ ਤੁਰੇ ਆ ਉਦੋਂ ਹੀ ਬੁੱਕ ਹੋ ਗਿਆ ਸੀ, ਆਪਣੇ ਕਿਸੇ ਰਿਸ਼ਤੇਦਾਰ ਨੇ ਪਹਿਲਾਂ ਹੀ ਫੋਨ ਕਰਤਾ ਸੀ ਨਾ, ਨਹੀਂ ਤਾਂ ਬੜਾ ਮੁਸ਼ਕਲ ਹੁੰਦਾ ਰੂਮ ਲੈਣਾ ਇੱਥੇ। ਰੂਮ ਵੀ ਮਿਲ ਗਿਆ ਐਕਸਟਰਾ, ਨਾਲ ਗੱਦੇ ਵੀ ਦੇਤੇ ਉਹਨਾਂ ਨੇ। ਰੂਮ ਵਧੀਆ ਨੇ, ਆ ਕੇ ਦਿਖਾਉਣੇ ਆ ਉੱਥੇ ਉੱਪਰ ਨੇੜੇ ਹੀ। ਵੱਜ ਗਏ ਆ ਤਕਰੀਬਨ ਨੌ ਤੇ ਹੈਰੀਟੇਜ ਸਟਰੀਟ ਦੇ ਵਿੱਚ ਆਏ ਆ। ਸਹਿਜਾ ਮੇਰੇ ਨਾਲ ਆ। ਤੇ ਇਹ ਤੋਂ ਬਾਅਦ ਹੁਣ ਦਰਸ਼ਨ ਤਾਂ ਕਰਨ ਦੀ ਪਲੈਨਿੰਗ ਆ ਵੀ ਸਵੇਰੇ ਦਰਸ਼ਨ ਕਰਾਂਗੇ ਗੁਰੂ ਸਾਹਿਬ ਦੇ, ਇਸ ਟਾਈਮ ਨਹੀਂ, ਕਿਉਂਕਿ ਹੁਣ ਲੇਟ ਹੋ ਗਏ ਆ। ਸਵੇਰੇ ਇਸ਼ਨਾਨ ਕਰਕੇ ਅਰਲੀ ਮਾਰਨਿੰਗ ਚਾਰ ਵਜੇ ਜਾਂ ਪੰਜ ਵਜੇ ਦਰਸ਼ਨ ਕਰਾਂਗੇ ਗੁਰੂ ਸਾਹਿਬ ਦੇ। ਹੈਰੀਟੇਜ ਸਟਰੀਟ ਦੇ ਵਿੱਚ ਆ, ਬਟ ਦਰਬਾਰ ਸਾਹਿਬ ਨਹੀਂ ਜਾ ਰਿਹਾ ਕਿਉਂਕਿ ਫਿਲਹਾਲ ਫੈਮਿਲੀ ਦੇ ਨਾਲ ਆ ਤੇ ਬੱਚੇ ਨੇ ਨਾਲ। ਪਲੈਨਿੰਗ ਸੀਗੀ ਪਰ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ। ਰੂਮ ਮਿਲ ਗਿਆ ਸੀ ਸਾਰਾਗੜ੍ਹੀ ਸਟਰੀਟ ਸਰਾਂ ਦੇ ਵਿੱਚ। ਹੁਣ ਬੱਚੇ ਨਾਲ ਨਿਕਲੇ ਸੀਗੇ, ਕਹਿੰਦੇ ਕੁਛ ਖਾਣਾ ਹੈਗਾ। ਹੁਣ ਕਿਉਂਕਿ ਦਰਬਾਰ ਸਾਹਿਬ ਜਾ ਨਹੀਂ ਰਹੇ ਰਾਤ ਨੂੰ ਅਸੀਂ, ਸੋ ਲੰਗਰ ਨਹੀਂ ਛਕਣਾ ਹੈਗਾ, ਬਾਹਰ ਦਾ ਕੁਛ ਖਾਵਾਂਗੇ। ਜਾਂ ਤਾਂ ਮੈਕਡੋ ਦੇ ਵਿੱਚ ਹਲੇ ਥੋੜ੍ਹੀ ਜਿਹੀ ਭੀੜ ਸੀਗੀ, ਅਸੀਂ ਕਿਹਾ ਚੱਲ ਨੂੰ ਇੱਕ ਗੇੜਾ ਕੱਢ ਲਈਏ, ਅਤੇ ਜਾਂ ਫਿਰ ਉਹ ਡੋਮੀਨੋਜ਼ ਹੈਗਾ ਉੱਧਰ ਜਾਂਦੇ ਹਾਂ ਅਤੇ ਦਰਸ਼ਨ ਕਰਵਾਵਾਂਗੇ ਸਵੇਰੇ। ਇਹ ਵੀਰ ਬਣ ਕੇ ਕੋਈ ਟੋਪੀ ਵਗੈਰਾ ਦਾ ਇਤਰਾਜ਼ ਨਾ ਕਰਿਓ। ਫਿਲਹਾਲ ਇੱਥੇ ਰੋਡੇ ਵੀ ਫਿਰਦੇ ਆ, ਸਾਰੇ ਤਰੀਕੇ ਦੇ ਲੋਕ ਫਿਰਦੇ ਆ ਇੱਥੇ। ਇਹ ਬਾਹਰ ਆ, ਇਹ ਬਾਜ਼ਾਰ ਦੇ ਵਿੱਚ ਆ, ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਨਹੀਂ ਹੈਗੇ। ਜਦੋਂ ਦਰਬਾਰ ਸਾਹਿਬ ਸੁਬਾਹ ਜਾਵਾਂਗੇ ਤਾਂ ਫੁੱਲ ਰਿਸਪੈਕਟ ਨਾਲ ਜਾਵਾਂਗੇ, ਜਿੱਦਾਂ ਗੁਰੂ ਘਰ ਜਾਈਦਾ ਹਨਾ। ਸਹਿਜੇ ਨੇ ਆਹ ਲੈ ਲਿਆ। ਹਰਮਨ ਕੀ ਦੇਖ ਰਿਹਾ? ਕਿਹੜਾ ਕਿਹੜਾ? ਅੱਛਾ ਲੈ ਲਾ ਬਈ। ਸਹਿਜ ਪਲੱਸ ਸੈਮ ਦੋ ਚੀਜ਼ਾਂ ਲੈਣਗੇ। ਸੈਮ ਅੱਜ ਨਾਲ ਨਹੀਂ ਹੈਗਾ, ਉਹਨੂੰ ਮਿਸ ਕਰ ਰਹੇ ਆ ਇਹ। ਸਹਿਜੇ ਨੇ ਤਿੰਨ ਚੀਜ਼ਾਂ ਸਿਲੈਕਟ ਕਰੀਆਂ ਨੇ। ਸਹਿਜ ਕੀ ਕੀ ਆ ਪੁੱਤ?
ਅੱਛਾ, ਇਹ ਕਿਹਦੇ ਲਈ ਹੈ? ਆਉਣ ਦਾ ਇਹ ਫਾਇਦਾ ਹੈਗਾ, ਬੈਨੀਫਿਟ ਵੀ ਆਹ ਜਿਹੜਾ ਸ਼ੋਪਿੰਗ ਕਰਨ ਦਾ ਫਿਰ ਦਰਬਾਰ ਸਾਹਿਬ ਤੋਂ ਬਾਅਦ ਧੱਕਾ ਪੈਣਾ ਸੀ, ਉਹ ਬਚ ਜੂਗਾ ਨਾ। ਤੇ ਇੱਥੋਂ ਜੁੱਤੀਆਂ ਨੇ ਲੇਡੀਜ਼, ਤੇ ਹੁਣ ਦੇਖ ਲਾਂਗੇ, ਲੈ ਰਹੇ ਆ, ਬਾਕੀ ਜੋ ਸਿਲੈਕਟ ਕਰਨਗੇ ਬੱਚੇ ਵਾਸਤੇ। ਸ੍ਰੀ ਸਾਹਿਬ ਬਹੁਤ ਸੋਹਣੇ ਸੋਹਣੇ ਪਏ ਆ ਡਿਜ਼ਾਈਨ ਹਨ। ਤੇ ਆ ਦੇਖੋ, ਮਤਲਬ ਜਿਹਨੂੰ ਕਹਿੰਦੇ ਹੁੰਦੇ ਆ ਬਈ ਪੀਸ ਲੱਖਾਂ ਚੋਂ ਇੱਕ ਵਾਲੇ, ਉੱਦਾਂ ਦੇ ਬਣੇ ਹੋਏ ਆ ਹਨ। ਪੂਰੀ ਵਧੀਆ ਡਿਜ਼ਾਈਨਿੰਗ ਆ, ਗੋਲਡਨ ਦੀ ਹੈਗੀ ਆ। ਤੇ ਬੇਟਾ ਸਰਬਲੋ ਦਾ ਕੜਾ ਲੱਭ ਰਿਹਾ ਸੀ, ਤੈਨੂੰ ਮਿਲ ਗਿਆ ਕੜਾ ਸਰਬਲੋ ਦਾ?
ਨਹੀਂ ਨਹੀਂ।
ਅੱਛਾ, ਬੇਟਾ ਦੇਖ ਰਿਹਾ ਸੀ, ਬੇਟੀ ਨੇ ਲੈ ਲਿਆ। ਦਰਬਾਰ ਸਾਹਿਬ ਦੇ ਨਜ਼ਦੀਕ ਹੀ ਆ, ਬਟ ਹੈਗੇ ਅਸੀਂ ਅੱਧਾ ਕੁ ਕਿਲੋਮੀਟਰ, ਦੋ ਸੌ ਤਿੰਨ ਸੌ ਮੀਟਰ ਦੇ ਡਿਸਟੈਂਸ ਤੇ। ਤੇ ਪਰ ਫਿਲਹਾਲ ਬਾਜ਼ਾਰ ਦੀ ਸ਼ੋਪਿੰਗ ਵਗੈਰਾ ਕਰ ਰਹੇ ਆ ਰਾਤ ਨੂੰ, ਹਨਾ।